ਤੇ ਜੇ ਤੇ ਮੰਮੀ ਬੁਲਾਗਾ ਮੈਂ ਆਇਆ ਜਾਂ ਚੱਲ ਰਿਹਾ ਮੈਂ ਹਾਂ ਨੂੰ ਮਾਰ ਕੇ ਰਹਿਣਾ ਤੇ ਮੰਮੀ ਨੇ ਕਿਹਾ ਕਿ ਪੱਤੀਆ ਦੇ ਦੂਰੇ ਤੋਂ ਬਾਲੇ ਮਾਰ ਕੇ ਤੇ ਆਹ ਤੇ ਮੰਮੀ ਕੋਲੋਂ ਪਾਇ ਦੇ ਤੋ ਤੀਹਿਆ ਨਾ ਤੇ ਹਾਂ ਤੇ ਹਾਂ ਬੋਲ ਮੈਂ ਕਹਿੰਦਾ ਤੋ ਬੋਲ ਨਹੀਂ ਕਾਂਦੀ ਹਾਂ ਮਾਰ ਕੇ ਮੰਮੀ ਨੂੰ ਬੋਲੋ ਕੋਈ ਨਹੀਂ ਰੱਖੀ ਮੰਮੀ ਆ ਜਾਈਏ ਦਿਵਸੀ ਆਈ ਹੈ

సార్ మన చె దా

तो है? या नहीं मेरा तो मेरा ना। ना। क्या कोई कोई नहीं नहीं मेरा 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 है है परमात्मा परमात्मा या या देखला गोली गोली गोल मेरे जमा हो गया बेचार तो कोई नहीं नी मेरे जवाक ने फाती ये नी फाती ना कोई गल कोई चीज की तू आ जाने आ जाने की रोटी ਪਾਣੀ ਹੁੰਦੀ ਜਾਂ ਚੱਲ ਨਹੀਂ ਵੀ ਕੇ ਕਰਦੀ ਨਹੀਂ ਬਾਕੀ ਤਾਂ ਆ ਗਿਆ ਪਰ ਉਹ ਨਾ ਕੋਈ ਗੱਲ ਨਹੀਂ ਬਣ ਕੋਈ ਗੱਲ ਨਹੀਂ ਫਿਰ ਚੱਲ ਕੰਮ ਤਾਂ ਨੇ ਉਹ ਗੱਲ 바ਗ ਜਾਨੀ ਆ ਕਹਿੰਦੇ ਪ੍ਰਮਾਤਮਾ ਉਹੀ ਗੱਲ ਕਹਿੰਦੇ ਕੰਨ ਦਿੱਤਾ ਬੰਦ ਤੇ ਦਿੱਕਤ ਕਿਈ ਨਹੀਂ ਹੋਵੇ ਜਿਵੇਂ ਮੈਂ ਮਾਇਕੀ ਬੈਠੀ ਚੱਲੋ ਐਸੀ ਬਣੀ ਚੱਲੋ ਕਪੜੇ ਤੇਵੇਂ ਤਾਂ ਨਵੇਂ ਨਾਲੇ ਨਾ ਚਰਮੰਤੀ ਹੈ ਪਰ ਇਹਨਾਂ ਦੀ ਮੈਂ ਤਾਂ ਹਜੇ ਵੀ ਦੇਖ ਰਹੇ ਨੇ ਪ੍ਰਮਾਤਮਾ ਇਹਨਾਂ ਨੂੰ ਕੋੜ ਵੀ ਰਮ ਹੁੰਦਾ ਹੈ ਪ੍ਰਮਾਤਮਾ ਤੋਂ ਸੁੱਖ ਮੰਗਦੀ ਆ ਮੈਂ ਤਾਂ ਹਾਂ ਚਾਰੋ ਜਾਨ ਚਾਹੇ ਨਾ ਨਾ माँ वो दे वो दे दे तो करती मां बापता नहीं कह क्या पता ही देख जिन्ना को कर दी मैं बाहर नींद पीछे करा आउ इधर आ गई कपड़े दिखते कि ना भारे भारे तो ना चल कोई

ਉਹਦਾ ਫਸਾ ਲਾਇਕ ਤਾਂ ਨਾ ਮੇਰੇ ਕੋਲ ਫਿਰ ਪਈ ਯਾਦ ਰਹੇ ਨਾ ਮੇਰੇ ਕੋਲ ਬੇਕੇ ਯਾਦ ਰਹੇ ਅੱਛਾ ਤੇ ਮੈਂ ਤਾਂ 10 ਸਾਰਾ ਦਿੱਤਾ ਉਹਨੇ ਮੈਂ ਵੀ ਨਹੀਂ ਕਿਹਾ ਯਾ ਯੇ ਭੈਣ ਕਿ ਤੁਮੇ ਵੀ ਆਪਰਾ ਹੋ ਜਾਉਂਦੀ ਮੈਨੂੰ ਵੀ ਮਿਲਦੀ ਆ ਬੜੇ ਬੜੇ ਚਾਹ ਵੀ ਮਿਲਦੀ ਆ ਤੇ ਬਹੁਤਾ ਕਰਦੀ ਆ ਕੀ ਕਰੂ ਕਿਸ ਨੂੰ ਭੈਣ ਭਾਈ ਨੂੰ ਚਾਰ ਆ ਕੀ ਮੈਂ ਵੱਡ ਕੇ ਖੁਦੇ ਚ ਪਾਉਣਾ ਉਹ ਇੱਥੇ ਬੈਠਾ ਕਦੇ ਕਿਹਦੀ ਨਹੀਂ ਚਾਹ ਤੁਹਾਨੂੰ ਆਪਣੀਆਂ ਕਿਸਾ ਕੋਈ ਤੁਹਾਨੂੰ ਕੋਈ ਨਹੀਂ ਲੱਭਤਾ ਹੈਗਾ ਹਾਂ ਚਲ ਫਰਮਾਤ ਮੈਂ ਪਰਮਾਤਮਾ ਕੋਚ ਹਾਂ ਪਰਮਾਤਮਾ ਕੋਚ ਮੈਂ ਤਾਂ ਉਹ ਤੀਨ ਉਹ ਹੈ ਇਹ ਤਾਂ ਹੈ ਹਾਂ ਹੁਣ ਆਉਹੀ ਗੱਲ ਹੋਣਾ ਕਿਉਂ ਕਰੀ ਜਾਂਦੀ ਨੇ ਸਾਰਾ ਦਿਨ ਮੇਰੇ ਕੁਝ ਹੋ ਗਿਆ ਪਰ ਕੋਈ ਇਨਫਰਮੇਸ਼ਨ ਨਹੀਂ ਆਪ ਤੇ ਜਾ ਰਹੀ ਹੈ ਆਪੇ ਘੁੰਮਣ ਕਰਾ ਦੇਣਗੇ ਦਰਨਗੇ ਆਪੇ ਸਹੀ ਹਾਂ ਫਿਰ ਉਹ ਬਕਰੇ ਮੂੰਹ ਆ ਕੇ ਬੈਠੇਗੇ ਲੇੜੇ ਮਤੁਰ ਦੇ ਤੇ ਉਹੀ